ਗੁਰਮੁਖ ਪਿਆਰਿਓ, ਆਪਾਂ 37ਵੀਂ ਪੌੜੀ ਦਾ ਇੱਕ ਪਾਰਟ ਬਣਾਇਆ ਸੀ। ਉਸ ਤੋਂ ਬਾਅਦ ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਕਰਮ ਅਵਸਥਾ ਦੇ ਵਿੱਚ ਜਾ ਕੇ ਉਹਦੀ ਮਹਿਮਾ ਦੇ ਵਿੱਚ ਬੰਦਾ ਸਿਉਇਆ ਜਾਂਦਾ, ਸੀਤਾ ਜਾਂਦਾ। ਇੱਥੇ ਸੀਤੋ ਸੀਤਾ ਭਾਵ ਏਦਾਂ ਨਹੀਂ ਕੋਈ ਸ਼ਬਦ ਬੋਲਣਾ, ਸੀਤੋ ਸੀਤਾ। ਸੀਤਾ ਹੁੰਦਾ ਸਿਉਣਾ। ਸਿਉਣ ਦਾ ਭਾਵ ਕੀ ਹੁੰਦਾ? ਪਰੋਇਆ ਜਾਣਾ, ਉਹਦੀ ਮਹਿਮਾ ਦੇ ਵਿੱਚ ਜੁੜ ਜਾਣਾ। ਇੰਨਾ ਜੁੜ ਜਾਣਾ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਤੂੰ ਤਾਂ ਇੱਥੇ ਸਿਉਂਤਾ ਗਿਆ, ਤੂੰ ਇੱਥੇ ਸੀਤਾ ਹੀ ਗਿਆ ਯਾਰ। ਇਸ ਕਰਕੇ ਤਾਂ ਕੇ ਰੂਪ ਨ ਕਥਨੇ ਜਾਏ, ਜਿਹੜਾ ਬੰਦਾ ਕਰਮ ਅਵਸਥਾ ਦੇ ਵਿੱਚ ਵਗ ਜਾਂਦਾ ਹੈ, ਇਹ ਗੁਣ ਧਾਰਨ ਕਰਨ ਦੀਆਂ ਗੱਲਾਂ ਨੇ ਤੇ ਫਿਰ ਉਹਨਾਂ ਦੀ ਮਹਿਮਾ ਭਾਈ ਕਹੀ ਨਹੀਂ ਜਾਂਦੀ। ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਉਹ ਆਤਮਿਕ ਮੌਤੇ ਨਹੀਂ ਮਰਦੇ। ਮਰਨਾ ਤਾਂ ਸਭ ਨੇ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਆਤਮਿਕ ਮੌਤੇ ਨਹੀਂ ਮਰਦੇ, ਭਾਵ ਜ਼ਮੀਰ ਕਰਕੇ ਨਹੀਂ ਮਰਦੇ। ਜਿਵੇਂ ਸੰਤ ਜਰਨੈਲ ਸਿੰਘ ਨੇ ਕਿਹਾ ਸੀ, ਕਹਿੰਦਾ ਵੀ ਮੈਂ ਆਤਮਿਕ ਮੌਤ ਨੂੰ ਮੌਤ ਸਮਝਦਾ, ਜਿਹੜਾ ਸਰੀਰ ਦੀ ਮੌਤ ਹੈ ਇਹ ਤਾਂ ਸਾਰਿਆਂ ਤੇ ਅਟੱਲ ਹੈ। ਸੋ ਇਦਾਂ ਆਪਾਂ ਨੇ ਕੀ ਕਰਨਾ ਹੈ? ਮਹਾਰਾਜ ਕਹਿੰਦੇ ਜਿਹੜੇ ਭਾਈ ਕਰਮ ਅਵਸਥਾ ਦੇ ਵਿੱਚ ਚਲੇ ਜਾਂਦੇ ਨੇ, ਨਾ ਉਹ ਮਰੇ ਨਾ ਠੱਗੇ ਜਾਏ। ਨਾ ਤਾਂ ਉਹ ਮਰਦੇ ਨੇ, ਆਤਮਿਕ ਮੌਤੇ ਨਹੀਂ ਮਰਦੇ ਤੇ ਨਾ ਹੀ ਠੱਗੇ ਜਾਂਦੇ ਨੇ। ਹੁਣ ਠੱਗਣ ਜਾਣ ਦਾ ਕੀ ਮਤਲਬ ਹੈ? ਅਨੇਕਾਂ ਤਰ੍ਹਾਂ ਦੀਆਂ ਠੱਗੀਆਂ ਨੇ। ਬੰਦੇ ਨੂੰ ਡਰਾਇਆ ਜਾਂਦਾ ਹੈ, ਡਰਾ ਕੇ ਲੁੱਟਿਆ ਜਾਂਦਾ ਹੈ ਤੇ ਨਾਲੇ ਉਸ ਨੂੰ ਗੁੰਮਰਾਹ ਕਰਕੇ ਲੁੱਟਿਆ ਜਾਂਦਾ ਹੈ। ਕਿਵੇਂ? ਤੁਹਾਡੇ ਘਰ ਦਾ ਜਿਹੜਾ ਰਾਹ, ਜਗ੍ਹਾ ਗਲਤ ਹੈਗੀ, ਬਾਥਰੂਮ ਗਲਤ ਨੇ, ਜਿਹੜੀ ਤੁਹਾਡੀ ਰਸੋਈ ਆ ਉਹ ਗਲਤ ਹੈ, ਤੇ ਉਹਦਾ ਕੀ ਹੁੰਦਾ, 20, 25, 50 ਹਜ਼ਾਰ ਰੁਪਇਆ ਲੈ ਲੈਣਾ ਤੇ ਰਸੋਈ ਢਵਾ ਕੇ ਦੂਜੇ ਪਾਸੇ 2-2.5 ਲੱਖ ਰੁਪਇਆ ਫੇਰ ਲਵਾ ਦੇਣਾ। ਤੇ ਇਹਦਾ ਮਤਲਬ ਕੀ ਆ? ਉਹ ਬੰਦੇ ਠੱਗੇ ਜਾਂਦੇ ਆ। ਤੇ ਇਦਾਂ ਅਸੀਂ ਠਗਾ ਨਹੀਂ ਹੋਣਾ। ਇਹ ਸਾਰਾ ਝੂਠ ਹੈ। ਕਿਤੇ ਵੀ ਕੁਝ ਬਣ ਗਿਆ, ਤੁਹਾਨੂੰ ਦਿਸ਼ਾ ਦੇਖਣੀ ਚਾਹੀਦੀ ਹੈ। ਤੁਹਾਡੇ ਘਰ ਵਿੱਚ ਛਾਂ ਧੁੱਪ ਸਹੀ ਜਗ੍ਹਾ ਤੇ ਪੈਂਦੀ ਹੈ ਤਾਂ ਤੁਹਾਡਾ ਘਰ ਸਹੀ ਹੈ। ਜੇ ਤੁਹਾਡੇ ਘਰ ਵਿੱਚ ਧੁੱਪ ਜ਼ਿਆਦਾ ਪੈਂਦੀ ਹੈ, ਰਸੋਈ ਦੇ ਵਿੱਚ ਰੋਟੀ ਨਹੀਂ ਪੱਕਦੀ ਤੇ ਬਾਥਰੂਮ ਦੇ ਵਿੱਚ ਸਿੱਲ ਰਹਿੰਦੀ ਹੈ, ਹਰ ਵਕਤ ਛਾਂ ਰਹਿੰਦੀ ਹੈ, ਤੁਸੀਂ ਆਪਣੀ ਮਰਜ਼ੀ ਨਾਲ ਪਹਿਲਾਂ ਬਣਾਉਣ ਤੋਂ ਪਹਿਲਾਂ ਇਹਨਾਂ ਗੱਲਾਂ ਦੀ ਗੌਰ ਰੱਖੋ। ਤੇ ਕਹਿੰਦੇ ਉਹ ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕਾ ਰਾਮ ਵਸੈ ਮਨ ਮਾਹੇ। ਰਾਮ ਦਾ ਭਾਵ ਸੱਚ ਦਾ ਗਿਆਨ ਜਿਹਦੇ ਅੰਦਰ ਵਸ ਜਾਂਦਾ। ਹੁਣ ਜਿਹੜੀ ਗੱਲ ਰਾਮ ਦੀ ਹੈ, ਹੁਣ ਬਾਣੀ ਦੇ ਵਿੱਚ ਪੁੱਛਦੇ ਆ, ਕਬੀਰ ਸਾਹਿਬ ਕਹਿੰਦੇ, ਕਬੀਰ ਰਾਮੈ ਰਾਮ ਕਹੋ। ਕਬੀਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰਾਮ ਕਹੋ, ਪਰ ਕਹਿਬੇ ਮਾਹੇ ਵਿਵੇਕ। ਪਰ ਇੱਕ ਗੱਲ ਹੈ, ਕਹਿਣ ਦੇ ਵਿੱਚ ਵਿਵੇਕ ਹੋਣਾ ਚਾਹੀਦਾ ਹੈ, ਵਿਵੇਕ ਬੁੱਧੀ ਹੋਣੀ ਚਾਹੀਦੀ ਹੈ, ਗਿਆਨ ਹੋਣਾ ਚਾਹੀਦਾ ਹੈ।
ਕਿਹੜਾ ਰਾਮ ਕਹਿਣਾ ਹੈ? ਏਕ ਅਨੇਕੈ ਮਿਲ ਗਿਆ, ਇੱਕ ਅਨੇਕਾਂ ਦੇ ਵਿੱਚ ਮਿਲ ਗਿਆ, ਸਾਰਿਆਂ ਦੇ ਵਿੱਚ। ਇਸੇ ਕਰਕੇ ਉਹਦਾ ਨਾਂ ਪੈ ਗਿਆ ਰਾਮ, ਭਾਵ ਉਹ ਰਮਿਆ ਹੋਇਆ ਹੈ। ਏਕ ਸਮਾਨਾ ਏਕ, ਇੱਕ ਇੱਕ ਦੇ ਬਰਾਬਰ ਇੱਕੋ ਹੀ ਹੈ। ਇੱਕ ਰਾਮ ਇੱਕ ਦੇ ਬਰਾਬਰ ਇੱਕ ਹੀ ਹੈ। ਤੇ ਇਸ ਕਰਕੇ ਤੁਸੀਂ ਰਾਮ ਜ਼ਰੂਰ ਕਹੋ, ਉਹਦੀ ਸਿਫਤ ਸਲਾਹ ਜ਼ਰੂਰ ਕਰੋ, ਪਰ ਇੱਥੇ ਦੇਖਣਾ ਪਊਗਾ ਵੀ ਜਿਹੜਾ ਰਾਮ ਹੈ ਨਾ, ਅਸਲੀ ਰਾਮ ਹੈ ਜਿਹੜਾ ਰਮਿਆ ਹੋਇਆ ਹੈ, ਤੇ ਉਹਦੇ ਬਾਰੇ ਤੁਸੀਂ ਜਾਣਾ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਜਿਹੜਾ ਸਦਾ ਸਲਾਮਤ ਹੈ। ਇਸ ਕਰਕੇ ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸੇ ਕੇ ਲੋ, ਕਰੇ ਆਨੰਦ ਸੱਚਾ ਮਨ ਸੋ। ਕਿੱਥੇ ਉਹ ਅਵਸਥਾ ਵਿੱਚ ਕਈ ਭਵਨਾਂ ਦੇ ਭਗਤ ਜਨ ਵਸ ਜਾਂਦੇ ਨੇ, ਭਾਵ ਕਿ ਉਸ ਲੋ ਭਵਨ ਬਹੁ ਵਚਨ ਹੈ, ਭਵਨਾਂ ਦੇ ਵਿੱਚ ਭਾਵ ਕਰੇ ਆਨੰਦ ਸੱਚਾ ਮਨ ਸੋਏ, ਉਹ ਆਪਣਾ ਆਨੰਦ ਕਰਕੇ ਮਨ ਦੇ ਵਿੱਚ ਸੱਚ ਨੂੰ ਵਸਾ ਲੈਂਦੇ ਹੈ। ਤੇ ਕੀ ਹੁੰਦਾ ਹੈ? ਸੱਚ ਖੰਡ ਵਸੈ ਨਿਰੰਕਾਰ, ਉਹਨਾਂ ਦਾ ਜਿਹੜਾ ਸਰੀਰ ਹੈ ਉਹ ਸੱਚ ਦਾ ਘਰ ਬਣ ਜਾਂਦਾ ਹੈ, ਸੱਚ ਦਾ ਖੰਡ ਬਣ ਜਾਂਦਾ ਹੈ। ਸਮਝ ਲਓ ਉੱਥੇ ਨਿਰੰਕਾਰ ਵਸਦਾ, ਭਾਵ ਸੱਚ ਵਸਦਾ ਹੈ। ਕਰ ਕਰ ਵੇਖੈ ਨਦਰ ਨਿਹਾਲ। ਤੇ ਏਦਾਂ ਭਾਈ ਉਹ ਜਿਹੜਾ ਸੱਚ ਹੈ ਤੇ ਜਿਹੜਾ ਸ੍ਰਿਸ਼ਟੀ ਨੂੰ ਕਰਕੇ ਵੇਖਦਾ ਹੈ ਤੇ ਜਿਹੜਾ ਸਾਰੀ ਸ੍ਰਿਸ਼ਟੀ ਦਾ ਜਿਵੇਂ ਨਾ ਕਰ ਚਿੰਤ ਚਿੰਤ ਹੈ ਕਰਤੇ, ਤੇ ਇਸ ਕਰਕੇ ਸਾਰਿਆਂ ਨੂੰ ਜਦੋਂ ਦੇਖਦਾ ਹੈ, ਉਸ ਦੀ ਸੋਝੀ ਹੋ ਜਾਂਦੀ ਹੈ। ਉਹ ਸਾਡੇ ਅੰਦਰ ਵੀ ਹੈ ਤੇ ਬਾਹਰ ਵੀ ਹੈ। ਅੰਤਰ ਵਸੇ ਬਾਹਰ ਵੀ ਸੋਏ, ਅੰਤਰ ਵਸੇ ਬਾਹਰ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਕਰ ਕਰ ਵੇਖੈ ਨਦਰ ਨਿਹਾਲ, ਜਿਹੜਾ ਸ੍ਰਿਸ਼ਟੀ ਨੂੰ ਰਚ ਕੇ ਮਿਹਰ ਦੀ ਨਜ਼ਰ ਕਰਕੇ ਸਾਰਿਆਂ ਦੀ ਸਾਂਭ ਸੰਭਾਲ ਕਰਦਾ ਭਾਈ, ਉਸ ਰਾਮ ਦੇ ਨਾਲ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ, ਉਹਦੇ ਨਾਲ ਅਸੀਂ ਜੁੜੀਏ ਤੇ ਏਦਾਂ ਅਸੀਂ ਰਾਮ ਦੇ ਨਾਲ, ਜਿਹੜਾ ਰਾਮ ਦਸ਼ਰਥ ਦਾ ਪੁੱਤਰ ਹੈ, ਉਹਦੇ ਬਾਰੇ ਤਾਂ ਗੁਰਬਾਣੀ ਬਹੁਤ ਕੁਝ ਕਹਿੰਦੀ ਹੈ, ਉਹ ਆਪਾਂ ਕਦੇ ਫਿਰ ਵਿਚਾਰ ਕਰਾਂਗੇ। ਸੋ ਤੀਜੇ ਪਾਰਟ ਦੇ ਵਿੱਚ ਆਪਾਂ ਫਿਰ ਗੱਲ ਕਰਾਂਗੇ। ਸੋ ਇਸ ਕਰਕੇ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ।